ਵਾਹਿਗੁਰੂ। ਗੁਰਦੁਆਰਾ ਨਿਰਮਲ ਕੁਟੀਆ ਵਿਖੇ ਇਕੱਤਰ ਹੋਏ ਗੁਰੂ ਪਿਆਰੀ ਸਾਧ ਸੰਗਤ, ਸਰਬੱਤ ਮਾਈ ਭਾਈ ਪਿਆਰ ਵਿੱਚ ਆਓ। ਇੱਕੇ ਵਾਰੀ ਕਹਿਣ ਤੇ ਸਾਡੀ ਅਤੇ ਤੁਹਾਡੀ ਹਾਜ਼ਰੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਲਵਾਈਏ ਤੇ ਬੜੇ ਅਦਬ ਸਤਿਕਾਰ ਨਾਲ ਗੱਜ ਕੇ ਗਜਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਭੁੱਲ ਜਾਂਦੇ ਕਾਰਨਾਮੇ ਜਿਹੜੇ ਪਿਓ ਦਾਦਿਆਂ ਦੇ ਪਾਉਣ ਫੁਟਕਾਰਾਂ ਲੋਕੀ ਉਹਨਾਂ ਦੀ ਔਲਾਦ। ਕਿਉਂਕਿ ਸਾਡੇ ਵੱਡ ਵਡੇਰਿਆਂ ਨੇ ਜਿਹੜੀ ਪਰੰਪਰਾ ਨੂੰ ਮੁੱਖ ਰੱਖ ਕੇ, ਜਿਹੜੀ ਮਰਜ਼ਾਦਾ ਨੂੰ ਮੁੱਖ ਰੱਖ ਕੇ ਇਸ ਦੀਵਾਨਾਂ ਦੀ ਸ਼ੁਰੂਆਤ ਕੀਤੀ, ਉਸ ਪਰੰਪਰਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਤਿਕਾਰਯੋਗ ਬਾਬਾ ਬਘੇਲ ਸਿੰਘ ਸਾਹਿਬ ਜੀ, ਜਿਹੜੇ ਵੱਖ-ਵੱਖ ਕਵੀਸ਼ਰ ਸਿੰਘ ਢਾਡੀ ਸਿੰਘਾਂ ਨੂੰ ਬੁਲਾ ਕੇ ਗੁਰੂ ਕਾ ਇਤਿਹਾਸ ਨੌਜਵਾਨ ਬੱਚੇ ਬੱਚੀਆਂ ਨੂੰ ਦਰਸਾਉਂਦੇ ਆ, ਸੁਣਵਾਉਂਦੇ ਆ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡ ਵਡੇਰਿਆਂ ਨੇ ਸਿੱਖੀ ਵਾਸਤੇ, ਸਿੱਖ ਕੌਮ ਵਾਸਤੇ, ਇਸ ਦਸਤਾਰ ਵਾਸਤੇ ਕੀ ਘਾਲਣਾ ਘਾਲੀਆਂ। ਤੇ ਨਾਲ ਨਾਲ ਹੀ ਉਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਜਦੋਂ ਸਾਡੇ ਨਾਲ ਕਨੈਕਟ ਹੋਇਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦਾ ਪ੍ਰਸੰਗ ਇਸ ਦਿਹਾੜੇ ਉੱਤੇ ਸਿੱਖ ਸੰਗਤਾਂ ਦੀ ਸੇਵਾ ਵਿੱਚ ਬਿਆਨ ਕੀਤਾ ਜਾਵੇ, ਤੇ ਅਸੀਂ ਆਪ ਜੀ ਦੀ ਸੇਵਾ ਵਿੱਚ ਅਮਰ ਸ਼ਹੀਦ, ਅਨੋਖੇ ਸ਼ਹੀਦ baba deep singh ਸਾਹਿਬ ਜੀ ਉਹਨਾਂ ਦਾ ਪ੍ਰਸੰਗ ਤੁਹਾਡੀ ਸੇਵਾ ਵਿੱਚ ਬਿਆਨ ਕਰਨਾ ਹੈ। ਸਮਾਂ ਆਪ ਜੀ ਨੇ ਸਰਵਣ ਕਰ ਲਿਆ ਏ, ਇੱਕ ਘੰਟਾ ਸੀ ਜਿਹਦੇ ਵਿੱਚੋਂ ਕੁਝ ਸਮਾਂ ਬਤੀਤ ਹੋ ਚੁੱਕਾ ਹੈ। ਮੈਂ ਕੋਸ਼ਿਸ਼ ਕਰਨੀ ਹੈ ਕਿ ਘੱਟ ਪ੍ਰਚਾਰ ਕਰਕੇ ਵੱਧ ਕਵਿਤਾਵਾਂ ਤੁਹਾਡੀ ਸੇਵਾ ਵਿੱਚ ਬਿਆਨ ਕਰਕੇ ਤੇ ਪ੍ਰਸੰਗ ਦਾ ਰਿਜ਼ਲਟ ਕੱਢ ਸਕਾਂ। ਜਿਹੜੀ ਚੀਜ਼ ਵੀ ਸਟੇਜ ਉੱਤੋਂ ਕੋਈ ਬੁਲਾਰਾ ਸ਼ੁਰੂ ਕਰੇ, ਜੇ ਉਹਦਾ ਰਿਜ਼ਲਟ ਨਿਕਲ ਜਾਵੇ ਤੇ ਸੁਣਨ ਵਾਲੇ ਸਰੋਤਿਆਂ ਨੂੰ ਵੀ ਆਨੰਦ ਜਿਹੜਾ ਉਹ ਵੱਧ ਆਉਂਦਾ ਹੈ, ਤੇ ਜੇ ਉਹਨੂੰ ਵਿੱਚ ਵਿਚਾਲੇ ਘੁੰਮਣ ਘੇਰੀ ਜੀ ਵਿੱਚ ਹੀ ਫਸਾ ਕੇ ਆਪਾਂ ਕੋਈ ਆਰ ਪਾਰ ਦਾ ਕੰਢਾ ਨਾ ਵਿਖਾ ਸਕੀਏ ਤੇ ਫੇਰ ਸਰੋਤਿਆਂ ਦੇ ਮਨ ਵਿੱਚ ਇਸ ਗੱਲ ਦੀ ਵਿਚਾਰ ਰਹਿੰਦੀ ਹੈ ਕਿ ਅੱਗੇ ਕੀ ਹੋਇਆ, ਅੱਗੇ ਕਿਵੇਂ ਹੋਇਆ। ਉਹ ਇਤਿਹਾਸ ਜਿਹੜਾ ਹੈ ਜੇ ਕਿਤੇ ਉਹ ਵੀ ਸੁਣਾਇਆ ਜਾਂਦਾ ਤੇ ਸਾਨੂੰ ਸਾਰਾ ਜਿਹੜਾ ਇਤਿਹਾਸ ਹੈ ਉਹਦੇ ਰਿਜ਼ਲਟ ਦਾ ਪਤਾ ਲੱਗ ਸਕਦਾ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਬੜੇ ਪਿਆਰ ਤੇ ਸਤਿਕਾਰ ਨਾਲ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਾਬਾ ਦੀਪ ਸਿੰਘ ਸਾਹਿਬ ਜੀ ਦਾ ਇਤਿਹਾਸ ਦੀ ਲੜੀ ਜਿਹੜੀ ਮੈਂ ਤੁਹਾਡੀ ਸੇਵਾ ਵਿੱਚ ਸ਼ੁਰੂ ਕਰਨੀ ਹੈ, ਉਹ ਇੱਥੋਂ ਕੁ ਕਰਨੀ ਹੈ ਕਿ ਜਦੋਂ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਉੱਤੇ ਅੰਮ੍ਰਿਤ ਦੀ ਦਾਤ ਸਿੱਖ ਕੌਮ ਨੂੰ ਖੰਡੇ ਬਾਟੇ ਦੀ ਪੌਲ ਛਕਾਈ ਤੇ ਉਸ ਸਮੇਂ ਵੱਖ-ਵੱਖ ਨਗਰਾਂ ਵਿੱਚ ਆਪਣੇ ਸਿੱਖਾਂ ਰਾਹੀਂ ਸੰਦੇਸ਼ ਭੇਜੇ ਗਏ ਸੀ, ਪਰ ਉਹ ਹੋਰ ਤੇ ਬਹੁਤ ਜ਼ਿਆਦਾ ਪੰਜਾਬ ਦੇ ਇਲਾਕੇ ਵਿੱਚ ਵੱਖ-ਵੱਖ ਨਗਰਾਂ ਵਿੱਚ ਸੰਦੇਸ਼ ਪਹੁੰਚੇ, ਪਰ ਬਾਬਾ ਦੀਪ ਸਿੰਘ ਦਾ ਨਗਰ ਹੈ ਪਹੂਵਿੰਡ, ਉਸ ਪਹੂਵਿੰਡ ਨਗਰ ਦੀ ਸੰਗਤ ਨੂੰ ਪਤਾ ਨਾ ਲੱਗਾ ਕਿ ਉਹ ਪੁਰਾਣਾ ਜ਼ਮਾਨਾ ਸੀ। ਉਸ ਜ਼ਮਾਨੇ ਵਿੱਚ ਸਿੱਖ ਘੋੜਿਆਂ ਤੇ ਸਵਾਰ ਹੋ ਕੇ ਚਿੱਠੀ ਪੱਤਰ ਲੈ ਕੇ, ਸੰਦੇਸ਼ ਲੈ ਕੇ ਫੇਰ ਜਾਇਆ ਕਰਦੇ ਸੀ, ਜਾ ਕੇ ਸੰਦੇਸ਼ ਦਿਆ ਕਰਦੇ ਸੀ, ਫੇਰ ਪਤਾ ਲੱਗਿਆ ਕਰਦਾ ਸੀ। ਅੱਜ ਤੇ ਯੁੱਗ ਬਦਲ ਗਿਆ, ਇੱਕ ਥਾਂ ਉੱਤੇ ਕੋਈ ਪ੍ਰੋਗਰਾਮ ਹੋਣਾ ਹੋਵੇ ਤੇ ਪੂਰੀ ਦੁਨੀਆ ਵਿੱਚ ਹੀ ਜਿਵੇਂ ਆ ਸਾਡੇ ਸਤਿਕਾਰਯੋਗ ਵੀਰ ਲਾਈਵ ਟੈਲੀਕਾਸਟ ਕਰ ਰਹੇ ਨੇ, ਤੇ ਇਸ ਨਗਰ ਵਿੱਚੋਂ ਹੀ ਪੂਰੀ ਦੁਨੀਆ ਵਿੱਚ ਇਸ ਜੋੜ ਮੇਲੇ ਦਾ ਸੰਦੇਸ਼ ਜਿਹੜਾ ਉਹ ਪਹੁੰਚ ਰਿਹਾ ਹੈ। ਪਰ ਕਹਿੰਦੇ ਜਦੋਂ ਇਸ ਗੱਲ ਦਾ ਪਤਾ ਬਾਬਾ ਦੀਪ ਸਿੰਘ ਸਾਹਿਬ ਜੀ ਬਣਨ ਵਾਲੇ ਦੀਪੇ ਦੇ ਰੂਪ ਵਿੱਚ ਨੇ, ਜਿਨ੍ਹਾਂ ਦੀ ਉਮਰ ਵਿਦਵਾਨਾਂ ਨੇ ਉਸ ਵੇਲੇ ਸੋਲਾਂ ਸਤਾਰਾਂ ਸਾਲ ਦੀ ਲਿਖੀ ਹੈ ਕਿ ਉਹ ਸੋਲਾਂ ਸੌ ਬਿਆਸੀ ਦਾ ਜਨਮ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਹੈ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤ ਸੰਚਾਰ ਕੀਤਾ, ਉਸ ਵੇਲੇ ਲਗਭਗ ਸਤਾਰਾਂ ਸਾਲ ਦੀ ਉਮਰ ਬਣਦੀ ਹੈ। ਤੇ ਜਦੋਂ ਬਾਬਾ ਦੀਪ ਸਿੰਘ ਸਾਹਿਬ ਨੂੰ ਪਤਾ ਲੱਗਾ ਕਿ ਹੋਰ ਵੱਖ-ਵੱਖ ਨਗਰਾਂ ਤੋਂ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਤੋਂ ਖੰਡੇ ਬਾਟੇ ਦੀ ਪੌਲ ਛਕੀ ਹੈ, ਉਦੋਂ ਬਾਬਾ ਦੀਪ ਸਿੰਘ ਸਾਹਿਬ ਨੇ ਵੀ ਅਗਲੇ ਸਾਲ ਸਤਾਰਾਂ ਸੌ ਨੂੰ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਪਰਿਵਾਰ ਨੂੰ ਨਾਲ ਲੈ ਕੇ ਚਲੇ ਗਏ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਜਾ ਕੇ ਖੰਡੇ ਬਾਟੇ ਦੀ ਪੌਲ ਛਕੀ। ਕੁਝ ਸਮਾਂ ਪਰਿਵਾਰ ਨੇ, ਸਿੱਖ ਸੰਗਤਾਂ ਨੇ ਸੇਵਾ ਕੀਤੀ, ਫਿਰ ਸਾਰਾ ਪਰਿਵਾਰ ਆਪੋ ਆਪਣੇ ਨਗਰਾਂ ਨੂੰ ਆਉਣ ਵਾਸਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਤੋਂ ਇਜਾਜ਼ਤ ਲੈ ਕੇ ਆਪੋ ਆਪਣੇ ਕੰਮਾਂ ਕਾਰਾਂ ਨੂੰ ਆ ਗਿਆ। ਪਰ ਬਾਬਾ ਦੀਪ ਸਿੰਘ ਸਾਹਿਬ ਜੀ ਸਾਰਿਆਂ ਤੋਂ ਮਗਰ ਲਾਈਨ ਵਿੱਚ ਖੜੋਤੇ ਹੋਏ ਨੇ। ਇੱਕ ਇੱਕ ਕਰਕੇ ਸਾਰੇ ਜਦੋਂ ਆਪੋ ਆਪਣੇ ਬਚਨ ਕਰਕੇ ਖੁਸ਼ੇ ਲੈ ਕੇ ਘਰਾਂ ਨੂੰ ਤੁਰ ਪਏ, ਤੇ ਬਾਬਾ ਦੀਪ ਸਿੰਘ ਸਾਹਿਬ ਜੀ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਸਨਮੁਖ ਆਣ ਕੇ ਹੱਥ ਜੋੜ ਕੇ ਬੜੇ ਪਿਆਰ ਸਤਿਕਾਰ ਨਾਲ ਖੜੇ ਰਹੇ, ਕੁਝ ਬੋਲ ਨਹੀਂ ਰਹੇ। ਕਹਿੰਦੇ ਜਦੋਂ ਕੁਝ ਬੋਲੇ ਨਹੀਂ ਤੇ ਉਸ ਟਾਈਮ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪ ਬਾਬਾ ਦੀਪ ਸਿੰਘ ਜੀ ਨੂੰ ਪੁੱਛਣ ਦਾ ਯਤਨ ਕੀਤਾ, ਦੀਪ ਸਿੰਘਾ, ਸਾਰੀ ਸੰਗਤ ਖੁਸ਼ੇ ਲੈ ਲੈ ਕੇ ਘਰਾਂ ਨੂੰ ਜਾ ਰਹੇ ਐ, ਤੁਸੀਂ ਕੁਝ ਬੋਲ ਨਹੀਂ ਰਹੇ। ਤੇ ਹੱਥ ਜੋੜੇ ਹੋਏ ਨੇ, ਗਲ 'ਚ ਹਜੂਰੀਆ ਪਾਇਆ ਹੋਇਆ, ਨੀਵੀਂ ਪਾ ਕੇ ਬਾਬਾ ਦੀਪ ਸਿੰਘ ਸਾਹਿਬ ਨੇ ਕਹਿ ਦਿੱਤਾ, ਕਹਿੰਦਾ ਮਹਾਰਾਜ, ਇਜਾਜ਼ਤ ਤੇ ਉਹ ਲੈ ਕੇ ਜਾਂਦਾ ਹੈ ਜਿਹਦਾ ਕੁਝ ਆਪਦਾ ਹੋਵੇ, ਮੈਂ ਤੇ ਇਹ ਆਪਣਾ ਤਨ ਮਨ ਧਨ ਸੀਸ ਜਿਹੜਾ ਹੈ ਉਹ ਤੁਹਾਡੀ ਸੇਵਾ ਵਿੱਚ ਅਰਪਣ ਕਰ ਦਿੱਤਾ, ਮੈਂ ਕਿੱਥੇ ਜਾਣਾ ਹੈ? ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਛਾਤੀ ਨਾਲ ਲਾ ਕੇ ਥਾਪੜਾ ਦੇ ਕੇ ਆਖ ਦਿੱਤਾ, ਦੀਪ ਸਿੰਘਾ, ਤੂੰ ਮਹਾਨ ਸਿੱਖਾਂ ਵਿੱਚੋਂ ਇੱਕ ਹੈ। ਕੁਝ ਸਮਾਂ ਬਾਬਾ ਦੀਪ ਸਿੰਘ ਸਾਹਿਬ ਨੇ ਹੋਰ ਉਸ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਸੇਵਾ ਕੀਤੀ। ਗੁਰੂ ਸਾਹਿਬ ਨੇ ਕਹਿ ਦਿੱਤਾ ਕੁਝ ਮਹੀਨਿਆਂ ਬਾਅਦ, ਜਾ ਦੀਪ ਸਿੰਘਾ, ਜਾ ਆਪਣੇ ਨਗਰ ਵਿੱਚ ਜਾ ਕੇ ਨਾਲੇ ਸਿੱਖੀ ਦਾ ਪ੍ਰਚਾਰ ਕਰ, ਨਾਲੇ ਆਪਣੇ ਪਰਿਵਾਰ ਨਾਲ ਖੇਤੀਬਾੜੀ ਦੇ ਕੰਮਾਂ ਵਿੱਚ ਹੱਥ ਵਟਾ। ਕਹਿੰਦੇ ਆ ਗਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕਹਿਣ ਉੱਤੇ ਬਾਬਾ ਦੀਪ ਸਿੰਘ ਜੀ ਨਗਰ ਪਹੂਵਿੰਡ ਵਿੱਚ। ਉਧਰ ਸਮੇਂ ਦੀ ਸਰਕਾਰ ਨੇ, ਸਮੇਂ ਦੀ ਹਕੂਮਤ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਲੰਮਾ ਸਮਾਂ ਘੇਰਾ ਪਿਆ, ਘੇਰਾ ਚੱਲਿਆ। ਜਦੋਂ ਛੇ ਔਰ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਹਿ ਦਿੱਤਾ, ਛੱਡ ਕੇ ਆ ਗਏ ਚਮਕੌਰ ਦੀ ਵੱਡੀ ਜੰਗ ਲੜਨ ਵਾਸਤੇ। ਵੱਡੀ ਜੰਗ ਲੜੀ, ਅੱਗੇ ਨਿਕਲੇ ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੀ ਚੌਦ੍ਹਵੀਂ ਜੰਗ, ਜਿਹਨੂੰ ਆਪਾਂ ਮਾਲਵੇ ਦੇਸ਼ ਦੀ ਧਰਤੀ ਉੱਤੇ ਮੁਕਤਸਰ ਸਾਹਿਬ ਦੇ ਲਾਗੇ ਕਹਿੰਦੇ ਆ, ਮੁਕਤਸਰ ਸਾਹਿਬ ਦੀ ਧਰਤੀ ਉੱਤੇ ਕਹਿੰਦੇ ਆ, ਉਹ ਜੰਗ ਲੜ ਕੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਜਾ ਕੇ ਬਹਿ ਗਏ ਨੇ ਤਲਵੰਡੀ। ਤਲਵੰਡੀ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬੈਠੇ ਹੋਏ ਨੇ, ਕਹਿੰਦੇ ਉਸ ਵੇਲੇ ਤਲਵੰਡੀ ਦੀ ਧਰਤੀ ਉੱਤੇ ਬੈਠੇ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਵਿੱਚ ਕਈ ਸਿੱਖ ਬੈਠੇ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਸ਼ੇਰ ਸਿੰਘ ਨਾਂ ਦਾ ਸਿੱਖ ਬੈਠਾ ਹੋਇਆ ਹੈ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਪਿਆਰੇ ਸਿੱਖ ਨੂੰ ਬੜੇ ਪਿਆਰ ਨਾਲ ਉਠਾ ਕੇ ਆਪਣੇ ਕੋਲ ਬੁਲਾ ਕੇ ਕਿਹਾ, ਸ਼ੇਰ ਸਿੰਘ ਜੀ, ਤੁਸੀਂ ਜਾਓ ਮਾਝੇ ਦੇ ਮਹਾਨ ਨਗਰ ਨਗਰ ਪਹੂਵਿੰਡ ਵਿੱਚ, ਉੱਥੇ ਬਾਬਾ ਦੀਪ ਸਿੰਘ ਰਹਿੰਦਾ ਹੈ, ਉਹਨੂੰ ਬੁਲਾ ਕੇ ਲੈ ਕੇ ਆਓ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਪਾ ਕੇ ਸੰਦੇਸ਼ ਲੈ ਕੇ ਭਾਈ ਸ਼ੇਰ ਸਿੰਘ ਜਿਹੜਾ ਹੈ ਉਹ ਘੋੜੇ ਉੱਤੇ ਸਵਾਰ ਹੋਇਆ ਆ ਗਿਆ ਨਗਰ ਪਹੂਵਿੰਡ ਵਿੱਚ। ਆ ਕੇ ਬਾਬਾ ਦੀਪ ਸਿੰਘ ਸਾਹਿਬ ਨੂੰ ਸੰਦੇਸ਼ ਦਿੱਤਾ, ਬਾਬਾ ਜੀ, ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਤੁਹਾਨੂੰ ਤਲਵੰਡੀ ਦੀ ਧਰਤੀ ਉੱਤੇ ਯਾਦ ਕਰ ਰਹੇ ਨੇ, ਉਹ ਤੁਹਾਨੂੰ ਬੁਲਾ ਰਹੇ ਨੇ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਨੇ ਆਪਣੇ ਕੰਮ ਕਾਜ ਵਿੱਚ ਛੱਡ ਦਿੱਤੇ, ਭਾਈ ਸ਼ੇਰ ਸਿੰਘ ਦਾ ਹੁਕਮ ਪਾ ਕੇ ਨਾਲ ਲੈ ਕੇ ਕੁਝ ਸਿੱਖਾਂ ਨੂੰ ਆ ਗਏ ਨੇ ਇਸ ਤਲਵੰਡੀ ਦੀ ਧਰਤੀ ਉੱਤੇ। ਕਹਿੰਦੇ ਜਦੋਂ ਤਲਵੰਡੀ ਦੀ ਧਰਤੀ ਉੱਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਬਾਬਾ ਦੀਪ ਸਿੰਘ ਸਾਹਿਬ ਆਏ, ਤੇ ਉਹਨਾਂ ਨੇ ਆਣ ਕੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਫਤਿਹ ਸਾਂਝੀ ਕੀਤੀ ਤੇ ਨਾਲ ਹੀ ਇਹ ਗੱਲ ਕਹਿ ਦਿੱਤੀ ਕਿ ਮਹਾਰਾਜ, ਮੈਨੂੰ ਭਾਈ ਸ਼ੇਰ ਸਿੰਘ ਨੇ ਦੱਸਿਆ ਹੈ ਕਿ ਆਪ ਜੀ ਉੱਪਰ ਬਹੁਤ ਔਖੇ ਸਮੇਂ ਆਏ ਨੇ, ਆਪ ਜੀ ਦੇ ਚਾਰੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ ਨੇ ਤੇ ਨਾਲ ਨਾਲ ਮੇਰੇ ਭਰਾ ਜਿਹੜੇ ਨੇ ਉਹ ਵੱਡੀ ਗਿਣਤੀ ਵਿੱਚ ਸ਼ਹੀਦ ਸ਼ਹੀਦ ਹੋ ਗਏ ਨੇ, ਸ਼ਹੀਦੀ ਦਾ ਜਾਮ ਪੀ ਗਏ ਨੇ। ਕਿਤੇ ਮੈਨੂੰ ਵੀ ਦੱਸ ਦਿੰਦੇ ਹੋ, ਮੇਰੇ ਉੱਤੇ ਵੀ ਕਿਰਪਾ ਕਰ ਦਿੰਦੇ ਹੋ ਤੇ ਮੈਂ ਵੀ ਨਾਲ ਆਪਣੇ ਭਰਾਵਾਂ ਦੇ ਸ਼ਹੀਦਾਂ ਵਿੱਚ ਨਾਂ ਜਿਹੜਾ ਹੈ ਉਹ ਦਰਜ ਕਰਵਾ ਲੈਂਦਾ। ਕਹਿੰਦੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਕਹਿੰਦੇ ਦੀਪ ਸਿੰਘਾ ਕੋਈ ਗੱਲ ਨਹੀਂ, ਕੁਝ ਉਹ ਬੰਦੇ ਹੁੰਦੇ ਆ ਜਿਨ੍ਹਾਂ ਦਾ ਸ਼ਹੀਦ ਹੋਣ ਨਾਲੋਂ ਜਿਉਂਦੇ ਰਹਿ ਕੇ ਸੇਵਾ ਕਰਨ ਵਿੱਚ ਜਾਗਾ ਜ਼ਿਆਦੇ ਯੋਗਦਾਨ ਦੀ ਜ਼ਰੂਰਤ ਹੋਵੇ, ਇਸ ਕਰਕੇ ਤੈਨੂੰ ਵੱਡੀਆਂ।